ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਮੈਂ ਹਰਵਿੰਦਰ ਸਿੰਘ ਮਸਾਣੀਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਅੱਜ ਦਾ ਧਰਨਾ ਜਿਹੜਾ ਹੈ ਈਐਸਆਈ ਸੈਂਟਰ ਧਾਰੀਵਾਲ ਵਿਖੇ ਲੱਗਾ ਹੋਇਆ ਇਸ ਧਰਨੇ ਦਾ ਜਿਹੜਾ ਸਬੰਧ ਹੈ ਉਹ ਸਰਦਾਰ ਜਸਵੰਤ ਸਿੰਘ ਪਿੰਡ ਕਾਲੇਨੰਗਰ ਜੋ ਇਸੇ ਹੀ ਮਹਿਕਮੇ ਦਾ ਇੱਕ ਕਰਮਚਾਰੀ ਆ ਜਿਸ ਦਾ ਲਗਭਗ ਸਵਾ ਦੋ ਸਾਲ ਪਹਿਲਾਂ ਜਿਹੜਾ ਸੀ ਐਕਸੀਡੈਂਟ ਹੋ ਗਿਆ ਉਹਨਾਂ ਦੇ ਬਣਦੇ ਏਰੀਅਰ ਜਿਹੜੇ ਨੇ ਜਿਹੜੇ ਉਹਨਾਂ ਦੇ ਬਣਦੇ ਬੈਨੀਫਿਟ ਜਿਹੜੇ ਨੇ ਇਸ ਦਫ਼ਤਰ ਦੇ ਕਲੈਰੀਕਲ ਸਟਾਫ ਵੱਲੋਂ ਤੇ ਅਫਸਰਸ਼ਾਹੀ ਦੇ ਵੱਲੋਂ ਜਿਹੜੇ ਨੇ ਲਗਾਤਾਰ ਰੋਲ ਤੇ ਰੱਖੇਗੇ ਉਹਨਾਂ ਨੂੰ ਕੋਈ ਵੀ ਉਹਨਾਂ ਦਾ ਬਣਦਾ ਬੈਨੀਫਿਟ ਜਿਹੜਾ ਉਹ ਨਹੀਂ ਦਿੱਤਾ ਗਿਆ ਔਰ ਉਹ ਆਦਮੀ ਜਿਹੜਾ ਜਸਵੰਤ ਸਿੰਘ ਜਿਹੜਾ ਆ ਉਹ ਸਵਾ ਦੋ ਸਾਲ ਤੋਂ ਬੈੱਡ ਦੇ ਉੱਤੇ ਆ ਕ੍ਰਿਪਲਡ ਆ ਉਹਦਾ ਥੱਲੇ ਵਾਲਾ ਹਿੱਸਾ ਜਿਹੜਾ ਸਰੀਰ ਦਾ ਉਹ ਕੰਮ ਨਹੀਂ ਕਰਦਾ ਉਹਨਾਂ ਦੇ ਵਾਈਫ ਜਿਹੜੇ ਨੇ ਉਹ ਲਗਭਗ 2 ਸਾਲ ਤਿੰਨ ਦਫ਼ਤਰਾਂ ਦੇ ਚੱਕਰਾਂ ਦੇ ਵਿੱਚ ਰਹੇ ਤੇ ਅਖੀਰ ਦੇ ਵਿੱਚ ਦਫ਼ਤਰ ਦੇ ਵੱਲੋਂ ਨਾ ਕੀਤੀ ਗਈ ਹੈ ਕਿ ਉਹਨਾਂ ਦੇ ਬੈਨੀਫਿਟ ਨਹੀਂ ਬਣਦੇ ਕਿ ਹਾਈ ਕੋਰਟ ਦੀਆਂ ਪਟੀਸ਼ਨਸ ਜਿਨ੍ਹਾਂ ਦੇ ਵਿੱਚ ਇਹ ਕੇਸ ਹੱਲ ਹੋਏ ਨੇ ਉਹ ਇਸ ਦਫ਼ਤਰ ਨੂੰ ਦਿੱਤਾ ਗਿਆ ਡਾਇਰੈਕਟਰ ਚੰਡੀਗੜ੍ਹ ਨੂੰ ਦਿੱਤੇ ਗਏ ਐਪ 47 ਪੀ ਡਬਲਯੂ ਡੀ ਜਿਹੜਾ ਉਹ ਇਸ ਤਰ੍ਹਾਂ ਦੀ ਜਿਹੜੀ ਡਿਸੇਬਿਲਟੀ ਹੈ ਉਹਨੂੰ ਰੈਫਰ ਕਰਦਾ ਪਰ ਸਰਕਾਰ ਜਿਹੜੀ ਹੈ ਜਾਣ ਬੁੱਝ ਕੇ ਆਨਾ ਤਾਂ ਨਹੀਂ ਕਰਨ ਦੇ ਸਾਧ ਦੇ ਨਾਲ ਉਹਨਾਂ ਨੂੰ ਪਿੱਛੇ ਕਰ ਰਹੀ ਆ ਉਹਨਾਂ ਦੇ ਹੱਕ ਦਵਾਉਣ ਦੇ ਸਬੰਧ ਵਿੱਚ ਅੱਜ ਦਾ ਧਰਨਾ ਜਿਹੜਾ ਇਹ ਅਸੀਂ ਧਾਰੀਵਾਲ ਦੇ ਵਿੱਚ ਲੱਗਾ ਹੋਇਆ ਹੈ ਪਰਨਾ ਉਹਦੇ ਤੱਕ ਜਾਰੀ ਰਹੇਗਾ ਜਦੋਂ ਤੱਕ ਉਹਨਾਂ ਦੇ ਹੱਕਾਂ ਦੀ ਪੂਰਤੀ ਨਹੀਂ ਹੋ ਜਾਂਦੀ ਭਾਵੇਂ ਇਹਦੇ ਲਈ ਹਫ਼ਤੇ ਭਰ ਦਾ ਸਮਾਂ ਵੀ ਜਿਹੜਾ ਇੱਥੇ ਲੱਗ ਜਾਵੇ ਮੈਂ ਜੋਨ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਨੂਰ ਸਿੰਘ ਸੁਲਤਾਨੀ ਜੀ ਇਹ ਜਿਹੜਾ ਜੋਨ ਬਾਬਾ ਮਸਤੂਆ ਉਹਦੀ ਇਕਾਈ ਬਣੀ ਆ ਆਪਣੇ ਨਵਾਂ ਜੋਨ ਬਣਿਆ ਬੇਬੇ ਨਾਲ ਕੀ ਜੋਨ ਜੇਦੀ ਪ੍ਰਧਾਨ ਜਿਹੜੀ ਸੁਖਦੇਵ ਕੌਰ ਹੈ ਸੁਖਦੇਵ ਕੌਰ ਦੇ ਪਤੀ ਦੀ ਜਿਹੜੀ ਆ ਉਹ ਐਕਸੀਡੈਂਟ ਜਿਹੜਾ ਹੋਇਆ ਤੇ ਉਹ ਬਿਲਕੁਲ ਜਿਹੜੇ ਆ ਪਾਜ ਹੋ ਗਏ ਰੀਡ ਦੀ ਹੱਡੀ ਦੇ ਵਿੱਚ ਜਿਹੜੀ ਆ ਸੱਟ ਲੱਗੀ ਸੀ ਸੋ ਇੱਥੇ ਆਪਾਂ ਈਐਸਆਈ ਜਿਹੜਾ ਆਪਾਂ ਧਰਨਾ ਦਿੱਤਾ ਇੱਥੇ ਜਿਹੜੇ ਕਲੈਰੀਕਲ ਜਿਹੜਾ ਸਟਾਫ ਆ ਉਹ ਜਿਹੜਾ ਜਿਹੜੇ ਉਹਦੇ ਬੈਨੀਫਿਟ ਜਿਹੜੇ ਭੱਤੇ ਬਣਦੇ ਸੀ ਉਹਨਾਂ ਨੂੰ ਜਿਹੜਾ ਉਹ ਦੇ ਨਹੀਂ ਸੀ ਰਿਹਾ ਤੇ ਉਹਦੇ ਕਰਕੇ ਅੱਜ ਆਪਾਂ ਜਿਹੜਾ ਇੱਥੇ ਧਰਨਾ ਦੇ ਤੱਕ ਕਿਉਂਕਿ 2 ਸਾਲ ਜਿਹੜਾ ਜਿਹੜੀ ਭੈਣ ਸਖਦੇਵ ਕੌਰ ਆ ਉਹਦੀ ਖੱਜਲ ਖਰਾਬੀ ਤੋਂ ਬਾਅਦ ਆਪਾਂ ਚੰਡੀਗੜ੍ਹ ਡਾਇਰੈਕਟਰ ਦੇ ਵੀ ਆਪਾਂ ਹੋ ਗਏ ਆਂ ਪਰ ਜਿਹੜਾ ਪ੍ਰਸ਼ਾਸਨ ਜੋ ਬਹੁਤ ਉਹਦੀ ਢੇਲਮੱਠ ਹੈ ਤੇ ਉਸ ਢੇਲਮੱਠ ਨੂੰ ਸਮਝਦੇ ਹੋયા ਸਾਨੂੰ ਲੱਗਦਾ ਪਈ ਇਹ ਜਿਹੜੀ ਆਨਕਾਨੀ ਕਰਿਆ ਉਹਦੇ ਸਬੰਧ ਦੇ ਵਿੱਚ ਇਸ ਬੈਨੀਫਿਟ ਨੂੰ ਲੈਣ ਵਾਸਤੇ ਜਿਹੜਾ ਆਪਾਂ ਧਰਨਾ ਆਜਾ ਜਿਹੜਾ ਇੱਥੇ ਐਸਆਈ ਧਾਰੀਵਾਲ ਦੇ ਵਿੱਚ ਲਾਇਆ ਹਸਪਤਾਲ ਨੂੰ ਕੀ ਕਹਿਆ ਯਾਰ ਐਸਆਈ ਅਜੇ ਗੱਲਬਾਤ ਨਹੀਂ ਹੋਈ ਗੱਲਬਾਤ ਆ ਰਹੀ ਆ ਵੀ ਆਪਾਂ ਇਹਨੂੰ ਹੱਲ ਕਰ ਦਨੇ ਆ ਕਿਉਂਕਿ ਉਹਨਾਂ ਨੇ ਸਮਾਂ ਮੰਗਿਆ ਵੀ ਸਾਡੇ ਨਾਲ ਗੱਲ ਕਰੋ ਉਹ ਜਦੋਂ ਗੱਲਬਾਤ ਹੁੰਦੀ ਆ ਉਹਦੇ ਤੋਂ ਜਿਹੜਾ ਪਿਆ ਹੋਏਗਾ ਵੀ ਕੀ ਕਰਦੇ ਆ ਡਾਕਟਰ ਮਨੀਸ਼ ਕਪੂਰ ਮੈਡੀਕਲ ਅਫਸਰ ਸਾਡੇ ਇੱਕ ਇੱਥੇ ਮੁਲਾਜ਼ਮ ਸੀਗੇ ਦਇਆ ਸਿੰਘ ਜੀ ਉਹ ਸਾਡੇ ਐਮਐਲਟੀ ਸੀਗੇ ਉਹਨਾਂ ਦੀ ਅਜ ਤੋਂ 2 ਸਾਲ ਪਹਿਲਾਂ ਤਕਰੀਬਨ ਫਰਵਰੀ 2022 ਦੀ ਫਰਵਰੀ 2022 ਨੂੰ ਉਹਨਾਂ ਦੀ ਪਲਸ ਪੁਰੀ ਦੌਰਾਨ ਐਕਸੀਡੈਂਟ ਹੋ ਗਿਆ ਸੀ ਜਿਸ ਨਾਲ ਕਰਕੇ ਉਹਨਾਂ ਦੀ ਰੀਡ ਦੀ ਹੱਡੀ ਤੇ ਬੜੀ ਗੰਭੀਰ ਸੱਟ ਲੱਗੀ ਸੀ ਤੇ ਉਹਨਾਂ ਦਾ ਜਿਹੜਾ ਥੜਾ-ਥੜਾ ਪਾਸਾ ਸੀ ਲੱਤਾਂ ਦੋਵੇ ਉਹ ਕੰਮ ਕਰਨਾ ਬੰਦ ਕਰ ਦਿੱਤੀ। ਹੁਣ ਐਸੇ ਲਈ ਬਿਲਕੁਲ ਬੈੱਡ ਤੇ ਆ। ਤੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਸਾਨੂੰ ਜਿਹੜਾ ਵਾ 2 ਸਾਲ ਦਾ ਜਿਹੜਾ ਜਿਹੜਾ ਹਰ ਪੀਰੀਅਡ ਆ ਉਹ ਡਿਊਟੀ ਪੀਰੀਅਡ ਮੰਨਿਆ ਜਾਵੇ। ਪਰ ਹਾਲੇ ਤੱਕ ਸਰਕਾਰ ਵੱਲੋਂ ਸਿਰਫ 1 ਸਾਲ ਦਾ ਹੀ ਜਿਹੜਾ ਪੀਰੀਅਡ ਆ ਉਹ ਡਿਊਟੀ ਪੀਰੀਅਡ ਮੰਨਿਆ ਗਿਆ ਆ। ਤੇ ਫਿਰ ਵੀ ਸਰਕਾਰ ਨੇ ਹਮਦਰਦੀ ਨੂੰ ਮੁੱਖ ਰੱਖਦੇ ਆਂ। ਅਸੀਂ ਪ੍ਰੋਜੈਕਟ ਸਵਾਰਿਸ਼ ਕੀਤੀ ਹੈ ਸਰਕਾਰ ਨੂੰ ਕਿ ਇਹਨਾਂ ਦਾ ਜਿਹੜਾ ਜਿਹੜਾ ਸਾਰਾ ਪੀਰੀਅਡ ਆ ਇਹ 2 ਸਾਲ ਦਾ ਹੀ ਮੰਨਿਆ ਜਾਵੇ। ਇਸੇ ਮੰਗ ਦੇ ਅ ਹਾਲੇ ਤੱਕ ਇਹ ਇਸੇ ਕਰਕੇ ਤਰਨਲ ਬੈ ਗਿਆ ਕਿ 1 ਸਾਲ ਦਾ ਜਿਹੜਾ ਪੀਰੀਅਡ ਇਹਨਾਂ ਦਾ ਮੰਨਿਆ ਗਿਆ ਉਹਨੇ ਦੀ ਸਾਰੀ ਸੈਲਰੀ ਜਿਹੜੀ ਇਹਨਾਂ ਨੂੰ ਰਿਲੀਜ਼ ਹੋਈ ਆ ਫੁੱਲ ਪੇ ਰਿਲੀਜ਼ ਹੋਈ 1 ਸਾਲ ਦੀ ਬਾਕੀ ਜਿਹੜਾ 1 ਸਾਲ ਆ ਉਹ ਸਰਕਾਰ ਦੇ ਅੰਦਰ ਅਹੀਂ 4 ਜੂਨ ਨੂੰ ਇੱਕ ਪੱਤੀ ਵੀ ਫਾਰਵਰਡ ਕੀਤੀ ਹੋਈ ਆ ਵੀ ਹਮਦਰਦੀ ਦਾ ਵਤੀਰਾ ਰੱਖਦੇ ਹਾਂ ਇਹਦਾ ਜਿਹੜਾ ਬਾਕੀ ਪੀਰੀਅਡ ਆ ਉਹ ਵੀ ਡਿਊਟੀ ਪੀਰੀਅਡ ਜਿਹੜਾ ਇਹਨਾਂ ਦਾ ਮੰਨਿਆ ਜਾਵੇ ਤੇ ਸਰਕਾਰ ਵੀ ਇਹ ਰਿਲੀਜ਼ ਕੀਤੀ ਆ ਵੀ ਤੇ ਸਰਕਾਰ ਵੱਲੋਂ ਇਹ ਮਾਮਲਾ ਜਿਹੜਾ ਵਿਚਾਰधीन ਹੈਗਾ ਆ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਹਮਦਰਦੀ ਨਾਲ ਇਹਨਾਂ ਰਾਜ ਦੇ ਇਹਨਾਂ ਦੀ ਜਿਹੜੀ ਮੰਗਾਂ ਵਾ ਉਹ ਜ਼ਰੂਰ ਪੂਰੀਆਂ ਕਰੇਗੀ